ਮਲੀਆਮੇਟ ਕਰਨ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ। ਇਹਦਾ ਮਤਲਬ ਸਾਫ਼ ਆਪਾਂ ਕਹਿ ਸਕਦੇ ਹਾਂ ਵੀ ਬੜਾ ਕੁਝ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਵੀ ਰਹੀਆਂ ਨੇ ਤੇ ਹੋਈਆਂ ਵੀ ਨੇ ਫਿਰ।
ਇਹਨਾਂ ਨੇ ਕੀ ਕੀਤਾ ਜੀ, ਸਿੱਖ ਇਤਿਹਾਸ ਨੂੰ ਪਹਿਲੇ ਮੁਗਲਾਂ ਤੇ ਬ੍ਰਿਟਿਸ਼ਰਸ ਨੇ ਮਿਲ ਕੇ ਖਤਮ ਕੀਤਾ। ਜੀ। ਖਤਮ ਕਰਕੇ ਫਿਰ ਵੈਕਿਊਮ ਕ੍ਰੀਏਟ ਹੋ ਗਿਆ। ਉਸ ਵੈਕਿਊਮ 'ਚ ਕੂੜ ਕਬਾੜ ਭਰਤਾ। ਕੂੜ ਕਬਾੜ ਭਰਨ ਤੋਂ ਬਾਅਦ ਹੁਣ ਉਹ ਸਾਡੇ ਸਾਹਮਣੇ ਪਰੋਸ ਦਿੱਤਾ ਗਿਆ। ਤੇ ਜਦੋਂ ਅਸੀਂ ਤੱਥਾਂ ਦੇ ਹਿਸਾਬ ਨਾਲ ਜਦੋਂ ਕੋਈ ਗੱਲ ਰੱਖਦੇ ਹਾਂ, ਜੀ, ਤੇ ਜਿਹੜਾ ਅੰਗਰੇਜ਼ਾਂ ਨੇ ਕੂੜ ਕਬਾੜ ਭਰਿਆ ਸਿੱਖ ਇਤਿਹਾਸ ਦੇ ਵਿੱਚ, ਜੀ, ਉਹ ਇੱਕ ਡਿਬੇਟ ਦਾ ਵਿਸ਼ਾ ਬਣ ਜਾਂਦਾ।
ਹਾਂਜੀ, ਉਹ ਬਿਲਕੁਲ ਲੋਕ ਉਹ ਸਾਹਮਣੇ ਲੈ ਆਉਂਦੇ ਆ ਵੀ ਜ਼ਿਆਦਾ ਤਾਂ ਸੁਣੀਆਂ ਸੁਣਾਈਆਂ ਗੱਲਾਂ ਨੇ ਵੀ ਅਸੀਂ ਮੰਨ ਲਓ ਹਜੇ ਤੱਕ ਆਹੀ ਸੁਣਿਆ।
ਹਾਂਜੀ, ਔਰ ਇੱਕ ਖਾਸ ਗੱਲ ਹੋਰ ਹੈ ਜੀ, ਅਸੀਂ ਕੀ ਵਿਸ਼ਵਾਸ ਕਰਦੇ ਹਾਂ, ਅਸੀਂ ਕੀ ਮੰਨਦੇ ਹਾਂ, ਪਰ ਜਦੋਂ ਤੱਥ ਸਾਹਮਣੇ ਆ ਜਾਂਦੇ ਆ ਨਾ, ਜੀ, ਤੱਥ ਸਾਹਮਣੇ ਆ ਜਾਂਦੇ ਆ ਤੇ ਫਿਰ ਸਾਡਾ ਵਿਸ਼ਵਾਸ ਵੀ ਕਈ ਵਾਰੀ ਝੂਠਾ ਹੋ ਸਕਦਾ, ਪਰ ਤੱਥ ਝੂਠੇ ਨਹੀਂ ਹੁੰਦੇ। ਜੀ। ਜੇ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਇਹ ਸਾਰੀ ਗੱਲ ਬਾਬੇ ਨਾਨਕ ਤੋਂ ਤਿਆਰੀ ਸੀਗੀ, ਤੇ ਗੁਰੂ ਗ੍ਰੰਥ ਸਾਹਿਬ 'ਚ ਸ਼ਲੋਕ ਆਉਂਦਾ, "ਨਾਨਕ ਰਾਜ ਚਲਾਇਆ, ਜੀ, ਸੱਚ ਕੋਟ ਸਥਾਣੀ ਨੀਂਵ ਦੇ।" ਸਾਫ਼ ਸੁਥਰੀ ਗੱਲ ਹੈ, ਨਾਨਕ ਰਾਜ ਚਲਾਇਆ, ਬਾਬੇ ਨਾਨਕ ਨੇ ਰਾਜ ਸਥਾਪਿਤ ਕੀਤਾ ਤੇ ਸੱਚ ਦੀ ਨੀਂਵ ਤੇ ਕਿਲ੍ਹੇ ਉਸਾਰਤੇ। ਜੀ। ਜਿਸ ਕਿਲ੍ਹੇ 'ਚ ਜਰਨੈਲ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੇ ਕਿਲ੍ਹੇ 'ਚ ਫੜਿਆ ਗਿਆ ਨਾ, ਉਹ ਵੀ ਬਾਬੇ ਨਾਨਕ ਨੇ ਦੁਨੀ ਚੰਦ ਕਰੋੜੀ ਦੇ ਹੱਥੋਂ ਤਿਆਰ ਕਰਾਇਆ। ਸਾਨੂੰ ਸਭ ਉਹਦੇ ਐਵੀਡੈਂਸਿਸ ਨੇ।
ਇਹ ਵੀ ਤੱਥ ਹੈਗੇ ਸਾਹਮਣੇ।
ਹਾਂਜੀ, ਔਰ ਦੂਸਰੀ, ਹਾਂਜੀ, ਬਿਲਕੁਲ ਤੱਥ ਹੈ। ਅਗਲੀ ਗੱਲ ਹੋਰ ਦੱਸਦਾ, ਇਹਦੇ ਵਿੱਚ ਇੱਕ ਮਿਰਾਦਤ ਵਾਰਦਾਤ ਕਰਕੇ ਡਾਕੂਮੈਂਟ ਹੈ, ਜਦੋਂ ਪੀਰ ਬੁੱਧੂ ਸ਼ਾਹ ਨਾਲ ਸਢੌਰਾ ਕਨੈਕਟ ਹੁੰਦਾ ਹੈ। ਜੀ। ਉਹਦੇ ਮੁਹੰਮਦ ਸਾਫੀ ਵਾਹਿਬ ਇਹ ਲਿਖਦਾ ਹੈ ਕਿ ਕਾਬਾ ਆਪ ਚੱਲ ਕੇ ਸਢੌਰੇ ਆ ਗਿਆ। ਜਦੋਂ ਆਹ ਗੱਲ ਦੇਖਦੇ
ਜਿਹੜੀ ਐਡੀ ਵੱਡੀ ਗੱਲ ਲਿਖਣੀ, ਇਹ ਕੋਈ ਛੋਟੀ ਜਿਹੀ ਗੱਲ ਥੋੜ੍ਹੀ ਹੈ।
ਇਹ ਗੱਲ ਛੋਟੀ ਨਹੀਂ ਹੈ। ਹੁਣ ਅਲਟੀਮੇਟਲੀ ਉਸ ਪੂਰੇ ਪ੍ਰੋਸੈਸ ਦੇ ਵਿੱਚ ਅਲਟੀਮੇਟਲੀ, ਕੀ ਕਹਿੰਦੇ ਆ ਕਿ ਪੀਰ ਦਸਤਗੀਰ ਦਾ ਪਰਿਵਾਰ, ਜੀ, ਔਰ ਸੈਕਿੰਡ ਹੈਗਾ ਜੀ ਆਪਣਾ ਪੀਰ ਬੁੱਧੂ ਸ਼ਾਹ ਦੇ ਵੱਡੇ ਵਡੇਰੇ ਸ਼ਾਹ ਅਬਦੁਲ ਵਾਹਿਬ, ਜੋ ਕਿ ਮਦੀਨੇ ਦੇ ਪੀਰ ਸੀਗੇ। ਜੀ। ਔਰ ਇਹ ਸਾਰੇ ਜੋ ਡਿਸੈਂਡੈਂਟ ਨੇ, ਇਹ ਸਾਰੇ ਜੋ ਡਿਸੈਂਡੈਂਟ ਨੇ, ਇਹ ਸਾਰੇ ਮੁਹੰਮਦ ਸਾਹਿਬ ਦੀ ਬੇਟੀ ਫਾਤਿਮਾ ਬਿੰਟ ਤੇ ਹਜ਼ਰਤ ਅਲੀ ਦੇ ਡਿਸੈਂਡੈਂਟਸ ਨੇ, ਜਿਹੜੀ ਯਾਨੀ ਕਿ ਉਸ ਬਲੱਡ ਲਾਈਨ ਨੇ ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਤੇ 200 ਸਾਲ ਤੋਂ ਵੱਧ ਕੰਮ ਕੀਤਾ ਤੇ ਜਦੋਂ ਸ਼ਹੀਦੀਆਂ ਦੇਣ ਦੀ ਵਾਰੀ ਆਈ ਤੇ ਪੀਰ ਬੁੱਧੂ ਸ਼ਾਹ ਹੁਣੀ ਪਿੱਛੇ ਨਹੀਂ ਹਟੇ। ਇਹਨਾਂ ਸ਼ਹੀਦੀਆਂ ਵੀ ਦਿੱਤੀਆਂ। ਦੋ ਪੁੱਤਰ ਸ਼ਹੀਦ ਹੁੰਦੇ ਨੇ ਭੰਗਾਣੀ ਦੇ ਯੁੱਧ ਦੇ ਵਿੱਚ, ਪਿਤਾ ਦੀ ਵੀ ਸ਼ਹੀਦੀ ਹੁੰਦੀ ਹੈ, ਮੁਹੰਮਦ ਅਸ਼ਰਫ ਨਾਮ ਹੈ ਉਹਨਾਂ ਦਾ। ਜੀ। ਔਰ ਅੱਗੇ ਫਿਰ ਭਰਾ ਦੀ ਵੀ ਸ਼ਹੀਦੀ ਹੁੰਦੀ ਹੈ, ਭੀਖਣ ਸ਼ਾਹ ਕਰਕੇ ਭਰਾ ਦਾ ਵੀ ਨਾਮ ਹੈਗਾ। ਜੀ। ਤੇ ਬਾਅਦ ਚ 1704 ਚ ਔਰੰਗਜ਼ੇਬ ਪੀਰ ਬੁੱਧੂ ਸ਼ਾਹ ਨੂੰ ਵੀ ਸ਼ਹੀਦ ਕਰਦਾ ਹੈ। ਇਹ ਸਾਨੂੰ
ਵੀ ਐਵੇਂ ਨਹੀਂ ਪੀਰ ਬੁੱਧੂ ਸ਼ਾਹ ਜੀ ਚੱਲ ਕੇ ਆ ਗਏ ਸੀ, ਹਨਾ? ਮੰਨ ਲਓ ਭੰਗਾਣੀ ਦੇ ਜੰਗ ਦੇ ਵਿੱਚ ਪਹੁੰਚਣਾ, ਗੁਰੂ ਸਾਹਿਬ ਜੀ ਦੀ ਮਦਦ ਕਰਨੀ, ਦੋ ਪੁੱਤ ਸ਼ਹੀਦ ਕਰਵਾਉਣੇ, ਆਪਾਂ ਤਾਂ ਸਿਰਫ ਇੰਨਾ ਕੁ ਜਾਣਦੇ ਹਾਂ ਨਾ, ਪਰ ਉਹਦੇ ਪਿੱਛੇ ਕੀ ਖੜ੍ਹਾ ਹੈ, ਇਹ ਵੀ ਸੋਚਣ ਦੀ ਗੱਲ ਹੈ ਨਾ।
ਬੜੀ ਵੱਡਾ ਬੈਕਗਰਾਉਂਡ ਹੈ।
ਦੀ ਸਿੱਖੀ ਖੜ੍ਹੀ ਹੈ।
ਔਰ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਜੀ, ਜਦੋਂ 1688 ਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਢੌਰੇ ਪਹੁੰਚੇ ਨੇ, ਜੀ, ਤੇ ਪੀਰ ਬੁੱਧੂ ਸ਼ਾਹ ਨੇ ਮੁਹੰਮਦ ਖਲੀਫਾ 4, ਜੀ। ਦੀ ਕਿਰਪਾਨ, ਜੋ ਕਿ ਆਟੋਮਨ ਐਮਪਾਇਰ ਦਾ ਰਾਜਾ। ਜੀ। ਆਟੋਮਨ ਐਮਪਾਇਰ ਦਾ ਰਾਜਾ, ਉਹਦੀ ਕਿਰਪਾਨ ਜੋ ਕਿ ਉਹਨੇ ਭੇਜੀ ਦਸਵੇਂ ਨਾਨਕ ਵਾਸਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ, ਤੇ ਪੀਰ ਬੁੱਧੂ ਸ਼ਾਹ ਉਹ ਕਿਰਪਾਨ ਦਸਵੇਂ ਨਾਨਕ ਦੇ ਚਰਨਾਂ 'ਚ ਰੱਖਦਾ। ਆਟੋਮਨ ਜੋ ਕਿ ਦੁਨੀਆ ਦਾ ਸਭ ਤੋਂ ਤਾਕਤਵਰ ਰਾਜਾ ਹੈ। ਸਾਨੂੰ ਸਮਝਣਾ ਪਏਗਾ ਉਹ ਕਿਰਪਾਨ ਲੈ ਕੇ ਕੌਣ ਆਇਆ। ਜੀ। ਹੁਣ ਕਾਹਨ ਸਿੰਘ ਨਾਭਾ ਉਸ ਕਿਰਪਾਨ ਦਾ ਜ਼ਿਕਰ ਮਹਾਨ ਕੋਸ਼ 'ਚ ਕਰਦੇ ਆ। ਜੀ। ਵੀ ਆ ਵਾਕਈ ਕਿਰਪਾਨ ਭੇਟ ਕੀਤੀ ਗਈ, ਵੀ ਇਹ ਤੱਥ ਤਾਂ ਲੇਕਿਨ ਫਰੈਗਮੈਂਟਡ ਪਏ ਨੇ।
ਜੀ, ਸਮਝਣ ਦੀ ਲੋੜ ਹੈ।
ਆਟੋਮਨ ਐਮਪਾਇਰ ਜੋ ਕਿ ਦੁਨੀਆ ਦਾ ਸਭ ਤੋਂ ਵੱਡਾ ਰਾਜ ਹੈ, ਦਸਵੇਂ ਨਾਨਕ 'ਚ ਆਪਣੀ ਸਾਰੀ ਜਿੰਨੀ ਉਹਦੀ ਤਾਕਤ ਹੈ ਉਹਨੂੰ ਸਮਰਪਿਤ ਕਰਦਾ ਹੈ। ਸਾਨੂੰ ਇਹ ਵੀ ਸਮਝਣਾ ਵੀ ਮਾਮਲਾ ਹੈ ਕੀ ਹੈ, ਮਾਮਲਾ ਜ਼ਰੂਰਤ ਤੋਂ ਜ਼ਿਆਦਾ ਵੱਡਾ ਹੈ। ਤੇ ਆਹ ਜਿਹੜੀ
ਇਹ ਸਮਝਣ ਦੇ ਲਈ ਤਾਂ ਬੜਾ ਵਿਰੋਧੀ ਵੀ ਪੈਦਾ ਹੋ ਸਕਦੇ ਨੇ, ਵਿਰੋਧ ਵੀ ਪੈਦਾ ਹੋ ਸਕਦਾ।
ਨਹੀਂ, ਚਲੋ ਹੋ ਸਕਦੇ ਨੇ, ਪਰ ਤੱਥਾਂ ਤੋਂ ਤੁਸੀਂ ਕਿੱਦਾਂ ਮੁਨਕਰ ਹੋਵੋਗੇ?
ਗੱਲ ਤੇ ਤੱਥਾਂ ਦੀ ਹੈ।